ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਅਸੀਂ ਤੁਹਾਡੇ ਨਾਲ ਇੱਕ ਅਜਿਹਾ ਅਮੋਲਕ ਉਪਾਅ ਸਾਂਝਾ ਕਰਨ ਜਾ ਰਹੇ ਹਾਂ ਜੋ ਸੌ ਪ੍ਰਤੀਸ਼ਤ ਅਸਰਦਾਰ ਹੈ। ਇਹ ਕੋਈ ਥਿਊਰੀ ਜਾਂ ਕਹਾਣੀ ਨਹੀਂ, ਬਲਕਿ ਹਜ਼ਾਰਾਂ ਭੈਣ ਭਰਾਵਾਂ ਨੇ ਆਪਣੇ ਜੀਵਨ ਵਿੱਚ ਅਜਮਾਇਆ ਹੋਇਆ ਅਨੁਭਵ ਹੈ। ਜੇਕਰ ਤੁਹਾਡੀ ਜ਼ਿੰਦਗੀ ਵਿੱਚ ਪਰਿਵਾਰਿਕ ਕਲੇਸ਼, ਕਾਰੋਬਾਰ ਦੀ ਨਾਕਾਮੀ, ਬੱਚਿਆਂ ਦੀ ਚਿੰਤਾ ਜਾਂ ਸਿਹਤ ਸੰਬੰਧੀ ਕੋਈ ਵੀ ਸਮੱਸਿਆ ਚੱਲ ਰਹੀ ਹੋਵੇ, ਤਾਂ ਇਹ ਉਪਾਅ ਤੁਹਾਡੀ ਜ਼ਿੰਦਗੀ ਦਾ ਰੁਖ ਪੂਰੀ ਤਰ੍ਹਾਂ ਬਦਲ ਸਕਦਾ ਹੈ। ਸੱਚ ਇਹ ਹੈ ਕਿ ਜਦੋਂ ਇਨਸਾਨ ਦੁੱਖ ਤੇ ਰੋਗਾਂ ਵਿੱਚ ਫਸ ਜਾਂਦਾ ਹੈ, ਉਹ ਕਦੇ-ਕਦੇ ਹੌਸਲਾ ਹਾਰ ਜਾਂਦਾ ਹੈ। ਵਿਸ਼ੇਸ਼ ਕਰਕੇ ਜਦੋਂ ਗੱਲ ਬੱਚਿਆਂ ਦੀ ਆਉਂਦੀ ਹੈ ਤਾਂ ਮਾਂ ਦੇ ਅੰਦਰ ਸਬਰ ਨਹੀਂ ਰਹਿੰਦਾ। ਉਹ ਹਰ ਤਰੀਕੇ ਦੇ ਨਾਲ ਸੋਚਦੀ ਹੈ ਕਿ ਕਿਵੇਂ ਆਪਣੇ ਪੁੱਤ ਦੀ ਸਮੱਸਿਆ ਦਾ ਹੱਲ ਲੱਭੇ। ਕਈ ਵਾਰ ਇਹੀ ਚਿੰਤਾ ਉਸ ਨੂੰ ਗੁਰੂ ਦੇ ਦਰ ਨੂੰ ਛੱਡ ਕੇ ਕਿਸੇ ਝੂਠੇ ਟੋਟਕੇ ਜਾਂ ਫਿਰ ਝੂਠੇ ਆਸਰੇ ਵਾਲੀ ਜਗ੍ਹਾ ਲੈ ਜਾਂਦੀ ਹੈ। ਪਰ ਸੰਗਤ ਜੀ, ਸਾਡਾ ਰੋਣਾ ਧੋਣਾ ਸਿਰਫ ਤੇ ਸਿਰਫ ਗੁਰੂ ਦੇ ਚਰਨਾਂ ਵਿੱਚ ਹੀ ਹੋਣਾ ਚਾਹੀਦਾ ਹੈ। ਜਿਹੜਾ ਮਨੁੱਖ ਆਪਣੇ ਸੱਚੇ ਗੁਰੂ ਦੇ ਲੜ ਲੱਗਾ ਰਹਿੰਦਾ ਹੈ, ਉਹ ਦੁੱਖ ਸੁੱਖ ਵਿੱਚ ਕਦੇ ਨਹੀਂ ਡੋਲਦਾ। ਉਹ ਹਮੇਸ਼ਾ gurbani ਰਾਹੀਂ, ਅਰਦਾਸ ਰਾਹੀਂ ਆਪਣੇ ਗੁਰੂ ਨਾਲ ਜੁੜ ਕੇ ਹਰ ਮੁਸ਼ਕਲ ਦਾ ਹੱਲ ਲੱਭ ਲੈਂਦਾ ਹੈ। ਅੱਜ ਜੋ ਅਸੀਂ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੇ ਹਾਂ, ਇਹ ਨਾ ਸਿਰਫ ਆਤਮਿਕ ਤਾਕਤ ਦਿੰਦਾ ਹੈ, ਬਲਕਿ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਵਿੱਚ ਇੱਕ ਨਵਾਂ ਚਮਤਕਾਰ ਲੈ ਕੇ ਆਉਂਦਾ ਹੈ। ਇਹ ਕੋਈ ਜਾਦੂ ਨਹੀਂ, ਬਲਕਿ ਸੱਚੇ ਭਾਵ ਨਾਲ ਕੀਤਾ ਗਿਆ ਬਾਣੀ ਪਾਠ ਅਤੇ ਸਿਮਰਨ ਦੀ ਤਾਕਤ ਹੈ। ਜਦੋਂ ਵੀ ਮੇਰੀਆਂ ਭੈਣਾਂ ਰਸੋਈ ਵਿੱਚ ਭੋਜਨ ਬਣਾਉਂਦੀਆਂ ਹਨ, ਸਬਜ਼ੀ ਕੱਟਦੀਆਂ ਹਨ, ਦਾਲ ਬਣਾਉਂਦੀਆਂ ਹਨ, ਆਟਾ ਗੁੰਨਦੀਆਂ ਹਨ ਜਾਂ ਫਿਰ ਰੋਟੀ ਵੇਲਦੀਆਂ ਹਨ, ਉਸ ਸਮੇਂ ਆਪਣੇ ਮਨ ਨੂੰ ਗੁਰੂ ਦੇ ਚਰਨਾਂ ਦੇ ਵਿੱਚ ਜੋੜ ਲਵੋ। ਆਪਣੇ ਮਨ ਵਿੱਚ ਗੁਰਮੰਤਰ ਵਾਹਿਗੁਰੂ ਜੀ ਦਾ ਜਾਪ ਕਰਨਾ ਸ਼ੁਰੂ ਕਰੋ ਜਾਂ ਫਿਰ ਮੂਲ ਮੰਤਰ ਜੀ ਦਾ ਪਾਠ ਚਲਾਓ। ਜੇ ਤੁਹਾਨੂੰ chaupai Sahib ਜੀ ਦੀ ਬਾਣੀ ਕੰਠ ਹੈ ਤਾਂ ਬਹੁਤ ਹੀ ਚੰਗੀ ਗੱਲ ਹੈ, ਨਹੀਂ ਤਾਂ ਤੁਸੀਂ ਕੋਈ ਵੀ ਬਾਣੀ ਮੋਬਾਈਲ ਤੇ ਲਗਾ ਕੇ ਆਪਣੇ ਕੋਲ ਰੱਖ ਸਕਦੇ ਹੋ। chaupai Sahib ਜੀ ਦੀ ਬਾਣੀ ਇੱਕ ਅਰਦਾਸ ਰੂਪ ਹੈ। ਹਮਰੀ ਕਰੋ ਹਾਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ। ਇਹ ਬਾਣੀ ਆਪਸ ਦੇ ਵਿੱਚ ਅਕਾਲ ਪੁਰਖ ਨੂੰ ਕੀਤੀ ਅਰਦਾਸ ਹੈ ਕਿ ਮੇਰੀ ਰੱਖਿਆ ਕਰੋ, ਮੇਰੀ ਚਾਹਤ ਪੂਰੀ ਕਰੋ। ਜਦੋਂ ਤੁਸੀਂ ਇਹ ਪਾਠ ਆਪਣੀ ਰਸੋਈ ਵਿੱਚ ਕਰਦੇ ਹੋ ਤੇ ਰੋਟੀ ਦਾ ਭੋਜਨ, ਰੋਟੀ ਦਾ ਪ੍ਰਸ਼ਾਦਾ ਬਣਾਉਂਦੇ ਹੋ, ਤਾਂ ਉਹ ਸਿਰਫ ਭੋਜਨ ਨਹੀਂ, ਉਸ ਤੇ ਫਿਰ ਅਕਾਲ ਪੁਰਖ ਦੀ ਕਿਰਪਾ ਹੋ ਜਾਂਦੀ ਹੈ, ਜੋ ਤੁਹਾਡੇ ਘਰ ਦੀ ਹਰੇਕ ਨਿੱਕੀ ਤੋਂ ਨਿੱਕੀ ਚੀਜ਼ ਵਿੱਚ ਬਰਕਤ ਪਾ ਦਿੰਦੀ ਹੈ। ਪਰ ਇੱਥੇ ਸਭ ਤੋਂ ਵੱਡੀ ਗੱਲ ਧਿਆਨ ਵਿੱਚ ਦੇਣ ਵਾਲੀ ਹੈ ਕਿ ਬਾਣੀ ਮੂੰਹੋਂ ਜਦੋਂ ਜਪ ਰਹੇ ਹਾਂ ਤਾਂ ਮਨ ਕਿਤੇ ਹੋਰ ਨਹੀਂ ਹੋਣਾ ਚਾਹੀਦਾ, ਤਾਂ ਲਾਭ ਮਿਲਦਾ ਹੈ। ਆਪਣੇ ਮਨ ਨੂੰ ਵਾਰ-ਵਾਰ ਸਮਝਾਓ, ਗੁਰੂ ਚਰਨਾਂ ਦੇ ਨਾਲ ਜੋੜੋ। ਪਹਿਲਾਂ ਮਨ ਭਟਕਦਾ ਸੋਚਾਂ, ਵਿਕਾਰਾਂ, ਚਿੰਤਾਵਾਂ, ਵਿਆਪਕਾਂ ਆਦਿ ਵਿੱਚ, ਪਰ ਹੌਲੀ-ਹੌਲੀ ਇਸ ਅਭਿਆਸ ਨਾਲ ਮਨ ਇਕਾਗਰ ਹੋਣ ਲੱਗ ਜਾਂਦਾ ਹੈ। ਇਹ ਸਿਰਫ ਇੱਕੋ ਉਪਾਅ ਨਹੀਂ, ਇਹ ਇੱਕ ਜੀਵਨ ਜੁੜੀ ਪ੍ਰਕਿਰਿਆ ਹੈ। ਜਦੋਂ ਤੁਸੀਂ ਆਪਣੀ ਰਸੋਈ ਨੂੰ ਇੱਕ ਰੂਹਾਨੀ ਥਾਂ ਬਣਾਉਂਦੇ ਹੋ, ਜਦੋਂ ਰੋਟੀ ਬਣਦੀ ਹੈ, Japji Sahib ਜੀ ਜਾਂ chaupai Sahib ਜੀ ਦੀ ਬਾਣੀ ਚੱਲ ਰਹੀ ਹੈ ਕੋਲ, ਤਾਂ ਰੋਟੀ ਵਿੱਚ ਪਿਆਰ, ਸ਼ਰਧਾ, ਭਰੋਸਾ ਤੇ ਅਰਦਾਸ ਦੀ ਰਸਨਾ ਮਿਲ ਜਾਂਦੀ ਹੈ। ਜੇ ਭੋਜਨ ਤੁਸੀਂ ਆਪਣੇ ਪਤੀ, ਬੱਚਿਆਂ, ਪਰਿਵਾਰ ਨੂੰ ਦਿੰਦੇ ਹੋ, ਉਹ ਰੋਟੀ ਸਿਰਫ ਪੇਟ ਨਹੀਂ ਭਰਦੀ, ਉਹ ਰੋਟੀ ਉਹਨਾਂ ਦੇ ਦਿਲ ਨੂੰ, ਨਸੀਬ ਨੂੰ, ਮਾੜੀਆਂ ਤਾਕਤਾਂ ਨੂੰ ਬਦਲ ਕੇ ਰੱਖ ਦਿੰਦੀ ਹੈ। ਸਾਧ ਸੰਗਤ ਜੀ, ਜੇਕਰ ਤੁਸੀਂ ਅੱਜ ਤੋਂ ਇਹ ਅਭਿਆਸ ਸ਼ੁਰੂ ਕਰ ਲਵੋ ਤਾਂ ਦੇਖਣਾ ਤੁਸੀਂ ਖੁਦ ਮਹਿਸੂਸ ਕਰੋਗੇ ਕਿ ਤੁਹਾਡੀ ਜ਼ਿੰਦਗੀ ਵਿੱਚ ਕਿੰਨਾ ਵੱਡਾ ਬਦਲਾਅ ਆਇਆ। ਬਸ ਸੱਚੇ ਦਿਲ ਨਾਲ ਸ਼ੁਰੂ ਕਰੋ। ਜੇ ਰੋਟੀ ਬਾਣੀ ਪੜ੍ਹ ਕੇ ਬਣੀ ਹੋਵੇ ਤਾਂ ਉਹ ਕਦੇ ਕਮਜ਼ੋਰੀ ਨਹੀਂ ਆਉਣ ਦਿੰਦੀ। ਉਹ ਰੋਟੀ ਰੱਬ ਦੀ ਮਿਹਰ ਬਣੀ ਹੁੰਦੀ ਹੈ। ਜੇ ਗੱਲ ਤੁਹਾਡੇ ਦਿਲ ਨੂੰ ਲੱਗੀ ਤਾਂ ਹਮੇਸ਼ਾ ਇਹੀ ਜਾਪ ਕਰਨਾ ਸ਼ੁਰੂ ਕਰੋ, ਪਰਮਾਤਮਾ ਦੇ ਲੜ ਲੱਗੋ। ਜੇਕਰ ਤੁਸੀਂ ਪਰਮਾਤਮਾ ਦੇ ਲੜ ਲੱਗੋਗੇ ਤਾਂ ਪਰਮਾਤਮਾ ਤੁਹਾਡੀ ਹਰ ਇੱਕ ਮਨੋਕਾਮਨਾ ਪੂਰੀ ਕਰ ਦੇਣਗੇ। ਤੁਹਾਡੇ ਬੱਚਿਆਂ ਨੂੰ ਕਦੇ ਵੀ ਮਾੜੇ ਰਸਤੇ ਤੇ ਨਹੀਂ ਪੈਣ ਦੇਣਗੇ। ਜਦੋਂ ਅਸੀਂ ਰੋਟੀ ਬਣਾਉਂਦੇ ਹਾਂ ਜਾਂ ਆਟਾ ਗੁੰਨ੍ਹਦੇ ਹਾਂ ਜਾਂ ਫਿਰ ਸਬਜ਼ੀ ਕੱਟਦੇ ਹਾਂ, ਕੋਈ ਵੀ ਘਰ ਦਾ ਕੰਮ ਕਰਦੇ ਹਾਂ ਰਸੋਈ ਵਿੱਚ, ਤਾਂ ਸਿਰਫ ਇੱਕ ਰਸੋਈ ਦਾ ਕੰਮ ਨਹੀਂ ਹੁੰਦਾ। ਜੇ ਉਸ ਵੇਲੇ ਸਾਡੀ ਜੀਭ ਉੱਤੇ ਪਰਮਾਤਮਾ ਦਾ ਨਾਮ ਸਿਮਰਨ ਆ ਜਾਵੇ ਤਾਂ ਇਹ ਸਧਾਰਨ ਦਿਨਚਰਿਆ ਇੱਕ ਰੂਹਾਨੀ ਸਾਧਨਾ ਬਣ ਜਾਂਦੀ ਹੈ। ਇਹ ਕੰਮ ਤਾਂ ਉਹੀ ਕਰ ਲੈਂਦੇ ਹਨ, ਪਰ ਅੰਦਰ ਦਾ ਅਨੁਭਵ ਬਦਲ ਜਾਂਦਾ ਹੈ। ਕਹਿੰਦੇ ਜੈਸਾ ਅੰਨ ਤੇ ਵੈਸਾ ਮਨ, ਕਹਿੰਦੇ ਜੈਸਾ ਪਾਣੀ ਵੈਸੀ ਬਾਣੀ। ਸੋ ਇਸ ਕਰਕੇ ਕਹਿੰਦੇ ਹਨ ਕਿ ਜਦੋਂ ਵੀ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਘਰ ਦਾ, ਰੋਟੀ ਬਣਾਉਂਦੇ ਹੋ, ਆਟਾ ਗੁੰਨ੍ਹਦੇ ਹੋ, ਤਾਂ ਵਾਹਿਗੁਰੂ ਜੀ ਦਾ ਸਿਮਰਨ ਜ਼ਰੂਰ ਕਰੋ, ਜਿਹੜਾ ਵੀ ਤੁਹਾਨੂੰ ਸੌਖਾ ਲੱਗਦਾ ਹੈ। ਕਦੇ-ਕਦੇ ਸਾਡਾ ਮਨ ਹੌਲੀ-ਹੌਲੀ ਆਲਸੀਪਨ, ਚਿੜਚਿੜਾਪਨ, ਫਜ਼ੂਲ ਦੀਆਂ ਸੋਚਾਂ ਤੋਂ ਖਾਲੀ ਹੋ ਕੇ ਪਰਮਾਤਮਾ ਦੀ ਹਾਜ਼ਰੀ ਵਿੱਚ ਆ ਜਾਂਦਾ ਹੈ।
ਇਹ ਹੈ ਸਿਮਰਨ ਨਾਲ ਭਰਪੂਰ ਰਸੋਈ, ਜਿੱਥੇ ਹਰੇਕ ਘੜੀ ਇੱਕ ਅਰਦਾਸ ਬਣ ਜਾਂਦੀ ਹੈ। ਅਜਿਹੀ ਰਸੋਈ ਘਰ ਜਿੱਥੇ ਗੁਰੂ ਦੀ ਬਾਣੀ ਜਾਂ ਫਿਰ ਵਾਹਿਗੁਰੂ ਵਾਹਿਗੁਰੂ ਦੀ ਧੁਨ ਗੂੰਜ ਰਹੀ ਹੋਵੇ, ਉੱਥੇ ਤਿਆਰ ਹੋਇਆ ਭੋਜਨ ਸਿਰਫ ਸਰੀਰ ਦੀ ਭੁੱਖ ਨਹੀਂ ਮਿਟਾਉਂਦਾ, ਉਹ ਮਨ ਨੂੰ ਸ਼ਾਂਤ ਕਰਦਾ ਹੈ। ਇਹੋ ਜਿਹਾ ਭੋਜਨ ਬੱਚਿਆਂ ਨੂੰ ਜੇਕਰ ਮਿਲੇ ਤੇ ਪਰਿਵਾਰ ਨੂੰ ਮਿਲੇ ਤਾਂ ਉਹਨਾਂ ਦੀ ਚਿੱਤ ਬਿਰਤੀ ਨਿਮਰਤਾ, ਭਰੋਸੇ ਵਾਲੀ ਬਣ ਜਾਂਦੀ ਹੈ। ਜਦੋਂ ਤੁਸੀਂ ਬੱਚਿਆਂ ਨੂੰ, ਆਪਣੇ ਪਰਿਵਾਰ ਦੇ ਕਿਸੇ ਵੀ ਜੀਅ ਨੂੰ, ਪਤੀ ਨੂੰ, ਪੁੱਤ ਨੂੰ, ਜੇਕਰ ਤੁਹਾਡੇ ਘਰ ਦੇ ਵਿੱਚ ਕਿਸੇ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਤਾਂ ਜਦੋਂ ਵੀ ਤੁਸੀਂ ਉਸ ਨੂੰ ਕੋਈ ਚਾਹ ਬਣਾ ਕੇ ਦੇਵੋ ਜਾਂ ਫਿਰ ਕੋਈ ਪਾਣੀ ਦੇਵੋ, ਤਾਂ ਉਸ ਦੇ ਉੱਤੇ ਜਿਹੜਾ ਵੀ ਸ਼ਬਦ gurbani ਦੇ ਵਿੱਚ ਤੁਹਾਨੂੰ ਆਉਂਦਾ, ਵਾਹਿਗੁਰੂ ਮੰਤਰ ਸਭ ਤੋਂ ਸੌਖਾ ਮੰਤਰ, ਉਸ ਨੂੰ ਤੁਸੀਂ ਦਸ ਵਾਰ ਉਸ ਪਾਣੀ ਦੇ ਉੱਤੇ, ਉਸ ਜਲ ਦੇ ਉੱਤੇ ਬੋਲਣਾ ਤੇ ਫਿਰ ਉਸ ਵੀਰ ਜਾਂ ਭੈਣ ਨੂੰ ਜਾਂ ਬੱਚੇ ਨੂੰ ਜਲ ਛਕਾਉਣਾ। ਫਿਰ ਦੇਖਣਾ ਕਿ ਕੁਝ ਹੀ ਦਿਨਾਂ ਦੀ ਖੇਡ ਹੈ ਕਿ ਉਸ ਬੱਚੇ ਦਾ ਸੁਭਾਅ ਜਿਹੜਾ ਹੈ ਉਹ ਬਦਲਣਾ ਸ਼ੁਰੂ ਹੋ ਜਾਵੇਗਾ। ਪਰਿਵਾਰ ਦੇ ਕੋਈ ਵੀ ਮੈਂਬਰ ਦਾ ਚਿੜਚਿੜਾਪਨ ਹੈ, ਉਸ ਵਿੱਚ ਉਸ ਦਾ ਜ਼ਰੂਰ ਸੁਭਾਅ ਬਦਲਣਾ ਸ਼ੁਰੂ ਹੋ ਜਾਵੇਗਾ। ਇੱਕ ਵਾਰ ਕਰਕੇ ਜ਼ਰੂਰ ਦੇਖਿਓ, ਕਿਉਂਕਿ ਸਿਆਣੇ ਕਹਿੰਦੇ ਹਨ ਕਿ ਜੈਸਾ ਪਾਣੀ ਤੇ ਵੈਸੀ ਬਾਣੀ। ਜਦੋਂ ਅਸੀਂ ਅੰਨ ਤਿਆਰ ਕਰਦੇ ਹਾਂ, ਉਸ ਟਾਈਮ ਵੀ ਤੁਸੀਂ ਗੁਰੂ ਮਹਾਰਾਜ ਜੀ ਦਾ ਜਾਪ ਕਰਨਾ ਸ਼ੁਰੂ ਕਰ ਦਿਓ। ਜਿੰਨਾ ਚਿਰ ਤੁਸੀਂ ਰੋਟੀਆਂ ਪਕਾ ਰਹੇ ਹੋ, ਉਨਾ ਚਿਰ ਤੁਸੀਂ ਕੋਈ ਵੀ ਇੱਕ ਬਾਣੀ ਲੈ ਲਓ, ਉਸ ਬਾਣੀ ਨੂੰ ਪੜ੍ਹਨਾ ਸ਼ੁਰੂ ਕਰੋ ਜਾਂ ਫਿਰ ਕੋਲ ਇੱਕ ਆਪਣਾ ਮੋਬਾਈਲ ਰੱਖ ਲਵੋ, ਉਸ ਮੋਬਾਈਲ ਦੇ ਵਿੱਚ ਬਾਣੀ ਲਗਾ ਲਵੋ ਤੇ ਕੋਲ ਰੱਖ ਕੇ ਨਾਲ ਖੁਦ ਵੀ ਪੜ੍ਹੀ ਜਾਓ। ਬਾਣੀ ਵੀ ਚੱਲਦੀ ਰਹੇ ਤੇ ਰੋਟੀ ਵੀ ਪੱਕਦੀ ਰਹੇ। ਇਸ ਤਰ੍ਹਾਂ ਕਰਨ ਦੇ ਨਾਲ ਘਰ ਦੇ ਜਿੰਨੇ ਵੀ ਜੀਵ ਉਸ ਰੋਟੀ ਨੂੰ, ਉਸ ਅੰਨ ਨੂੰ ਖਾਣਗੇ, ਜਿਸ ਜੀਅ ਦੇ ਮੂੰਹ ਦੇ ਵਿੱਚ ਉਹ ਅੰਨ ਪਵੇਗਾ, ਕਹਿੰਦੇ ਕਿ ਜੈਸਾ ਅੰਨ ਤੇ ਵੈਸਾ ਮਨ, ਉਹ ਸਾਰੇ ਜੀਆਂ ਦੇ ਉੱਤੇ ਗੁਰੂ ਪਰਮਾਤਮਾ ਦੀ ਮਿਹਰ ਕਿਰਪਾ ਹੋ ਜਾਵੇਗੀ। gurbani ਦਾ ਸਿਮਰਨ ਉਹਨਾਂ ਤੇ ਵੀ ਅਸਰ ਹੋਵੇਗਾ ਜੋ ਤੁਸੀਂ ਪੜ੍ਹੀ। ਅਕਸਰ ਲੋਕ ਕਹਿੰਦੇ ਹਨ ਕਿ ਮੇਰੇ ਘਰ ਵਿੱਚ ਸੁੱਖ ਦੀ ਕਮੀ ਰਹਿੰਦੀ ਹੈ, ਚਿੰਤਾ ਵੀ ਵਧੀ ਹੋਈ ਹੈ, ਪਰ ਇਹ ਕਦੇ ਨਹੀਂ ਸੋਚਦੇ ਕਿ ਰੋਜ਼ ਦੇ ਕੰਮਾਂ ਵਿੱਚ ਕਿਵੇਂ ਨਾਮ ਨੂੰ ਜੋੜਨਾ ਹੈ। ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਕਿ ਕਿਰਤ ਕਰਨੀ ਵੀ ਭਗਤੀ ਬਣ ਸਕਦੀ ਹੈ ਜੇ ਉਸ ਵਿੱਚ ਸਿਮਰਨ ਹੋਵੇ। ਰਸੋਈ ਘਰ 'ਚ ਜੋ ਆਧੁਨਿਕ ਸਮੇਂ ਵਿੱਚ ਇੱਕ ਝਿੰਜਰ ਜਿਹੀ ਬਣ ਚੁੱਕਾ ਹੈ, ਉਸ ਨੂੰ ਗੁਰਸਿੱਖ ਬੀਬੀਆਂ ਨੇ ਇੱਕ ਆਤਮਿਕ ਇੱਕ ਅੱਡ ਬਣਾਇਆ। ਭੁੱਖੇ ਦੀ ਰੋਟੀ ਬਣਾਉਂਦੇ ਹੋਏ ਰੱਬ ਦੀ ਕੋਈ ਰੱਬ ਦੇ ਕਿਸੇ ਵੀ ਇੱਕ ਸ਼ਬਦ ਦਾ ਸਿਮਰਨ ਕਰਨਾ ਸ਼ੁਰੂ ਕਰ ਦਿਓ, ਦੇਖਣਾ ਤੁਹਾਡਾ ਘਰ ਬਰਕਤਾਂ ਦੇ ਨਾਲ ਭਰ ਜਾਵੇਗਾ। ਇਸ ਲਈ ਜੇ ਤੁਸੀਂ ਆਪਣੀ ਰਸੋਈ ਨੂੰ ਰੱਬੀ ਨੂਰ ਨਾਲ ਰੌਸ਼ਨ ਕਰਨਾ ਚਾਹੁੰਦੇ ਹੋ ਤਾਂ ਰੋਜ਼ ਰੋਟੀ ਬਣਾਉਂਦੇ ਹੋਏ ਵਾਹਿਗੁਰੂ ਜਪਣਾ ਸ਼ੁਰੂ ਕਰੋ। ਇਹ ਨਾ ਸਮਝੋ ਕਿ ਤੁਸੀਂ ਕੋਈ ਵੱਡਾ ਕੰਮ ਕਰ ਰਹੇ ਹੋ, ਪਰ ਸਮਾਂ ਆਉਂਦੇ ਆਉਂਦੇ ਤੁਹਾਡੇ ਇਸ ਨਾਮ ਸਿਮਰਨ ਵਾਲੇ ਅਭਿਆਸ ਨਾਲ ਪਰਿਵਾਰ ਦੀ ਸਾਰੀ ਹੀ ਕਾਇਆ ਪਲਟ ਜਾਵੇਗੀ ਅਤੇ ਮੋਹ ਮਾਇਆ ਘਟੇਗੀ, ਨਿਮਰਤਾ ਵਧੇਗੀ, ਆਤਮਿਕ ਬਰਕਤਾਂ ਵਿੱਚ ਘਰ ਵਿੱਚ ਬਰਸਣੇ ਸ਼ੁਰੂ ਹੋ ਜਾਣਗੇ। ਰਸੋਈ ਇੱਕ ਪਵਿੱਤਰ, ਜਿੱਥੇ ਸਿਰਫ ਭੋਜਨ ਨਹੀਂ, ਅਰਦਾਸਾਂ ਪੱਕਦੀਆਂ ਹਨ। ਇਹ ਅਸਲ ਗਿਆਨ ਹੈ, ਇਹੀ ਅਸਲ ਰਸੋਈ ਦੀ ਭਗਤੀ ਹੈ। ਜੇਕਰ ਮੇਰੀਆਂ ਭੈਣਾਂ ਇਹ ਇੱਕ ਉਪਾਅ ਕਰਨਾ ਸ਼ੁਰੂ ਕਰ ਦੇਣ, ਫਿਰ ਦੇਖਣਾ ਉਹਨਾਂ ਦੀ ਜ਼ਿੰਦਗੀ ਬਦਲ ਜਾਵੇਗੀ। ਨੇਮ ਨਾਲ ਇਸ ਉਪਾਅ ਨੂੰ ਕਰਨਾ ਸ਼ੁਰੂ ਕਰ ਦੇਣਾ। ਜੇ ਕੋਈ ਪੁੱਛੇ ਕਿ ਰੱਬ ਕਿੱਥੇ ਮਿਲਦਾ, ਤਾਂ ਉੱਤਰ ਸਾਫ਼ ਹੈ ਕਿ ਉਹ ਰੱਬ ਤੇਰੇ ਕੰਮ ਵਿੱਚ ਲੁਕਿਆ ਹੈ, ਤੇਰੇ ਹੱਥਾਂ ਦੀ ਹਲਚਲ ਵਿੱਚ ਹੈ, ਤੇਰੀ ਰੋਜ਼ਾਨਾ ਦੀ ਦੌੜ ਵਿੱਚ ਹੈ, ਤੇਰੇ ਆਟੇ ਦੀ ਗੁੰਦ ਵਿੱਚ ਹੈ। ਜੇ ਤੁਸੀਂ ਉਹ ਕੰਮ ਕਰਦੇ ਹੋ, ਵਾਹਿਗੁਰੂ ਨੂੰ ਯਾਦ ਕਰ ਲਵੋ, ਤਾਂ ਫਿਰ ਦੇਖਣਾ ਤੁਹਾਡੀ ਜ਼ਿੰਦਗੀ ਕਿਸ ਤਰ੍ਹਾਂ ਬਦਲ ਜਾਵੇਗੀ। ਉਹੀ ਕੰਮ ਭਗਤੀ ਬਣ ਜਾਂਦਾ ਹੈ। ਇਹੀ ਗੱਲ ਇੱਕ ਮਾਂ ਆਪਣੇ ਘਰ ਵਿੱਚ ਅਮਲ ਕਰਦੀ ਹੈ। ਮੇਰੀਆਂ ਭੈਣਾਂ ਜੇਕਰ ਆਪਣੇ ਘਰ ਵਿੱਚ ਅਮਲ ਕਰਦੀਆਂ ਹਨ, ਇੱਕ ਪਤਨੀ ਅਮਲ ਕਰਦੀ ਹੈ ਜਦੋਂ ਰੋਟੀ ਬਣਾਉਂਦੀ ਹੈ, ਸਬਜ਼ੀ ਕੱਟਦੀ ਹੈ, ਬੱਚਿਆਂ ਦੀ ਰੱਖਿਆ ਕਰਦੀ ਹੈ, ਪਰ ਕੰਮ ਨਾਲ ਸਿਮਰਨ ਜੋੜ ਲੈਂਦੀ ਹੈ, ਉਸ ਘਰ ਵਿੱਚ ਫਿਰ ਕਿਸੇ ਵੀ ਚੀਜ਼ ਦੀ ਕੋਈ ਵੀ ਕਮੀ ਨਹੀਂ ਰਹਿੰਦੀ। ਸੋ ਮੇਰੀਆਂ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹਰ ਇੱਕ ਭੈਣ ਨੂੰ, ਹਰ ਮਾਂ ਨੂੰ, ਹਰ ਬੀਬੀ ਨੂੰ, ਤਾਂ ਜੋ ਇਹ ਉਪਾਅ ਕਰਕੇ ਉਹ ਆਪਣੇ ਘਰ ਦੀ ਦਸ਼ਾ ਨੂੰ ਠੀਕ ਕਰ ਲੈਣ ਅਤੇ ਪਰਮਾਤਮਾ ਦਾ ਨਾਮ ਜ਼ਰੂਰ ਜਪਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।